ਅੱਜ ਆਪਾਂ ਪਹੁੰਚ ਗਏ ਨਹਿਰ ਵਾਲੇ ਪੁਲ ਤੇ। ਹਾਂਜੀ, ਕਿੱਦਾਂ ਸਠਿਆਲੀ ਵਾਲਿਓ? ਕਹਿੰਦੇ ਇੱਥੇ ਚਾਪਾਂ ਬਹੁਤ ਹੀ ਸਵਾਦ ਮਿਲਦੀਆਂ, ਤਾਂ ਹੀ ਲੋਕ ਦੂਰੋਂ ਦੂਰੋਂ ਇੱਥੇ ਖਾਣ ਆਉਂਦੇ ਆ। ਲਾਗੇ ਵਗਦੀ ਨਹਿਰ ਹੋਵੇ ਤੇ ਵੀਰ ਹੁਣੀ ਸਫਾਈ ਨਾਲ ਚਾਪਾਂ ਬਣਾ ਰਹੇ ਹੋਣ, ਤਾਂ ਕਿਹਦਾ ਦਿਲ ਨਹੀਂ ਕਰਦਾ ਫਿਰ ਖਾਣ ਨੂੰ। ਲਓ ਜੀ, ਅਸੀਂ ਵੀ ਫਿਰ ਕਰਤਾ ਆਰਡਰ।
ਓ ਤੇਰੇ ਪਿੰਡ ਤੋਂ ਮੇਰੇ ਪਿੰਡ ਦੇ ਰੂਟ ਸੋਹਣੀਏ ਨੀ, ਮੈਨੂੰ ਚੇਤੇ ਆਉਂਦੇ।
ਵੀਰ ਹੁਣੀ ਹਰ ਇੱਕ ਚੀਜ਼ ਵਧੀਆ ਯੂਜ਼ ਕਰਦੇ ਆ। ਆਹ ਦੇਖੋ ਅਮੂਲ ਦੀ ਫਰੈਸ਼ ਕਰੀਮ। ਲਓ ਜੀ, ਸਾਡੀਆਂ ਵੀ ਚਾਪਾਂ ਹੋ ਗਈਆਂ ਤਿਆਰ। ਹੁਣ ਮੈਂ ਤੁਹਾਨੂੰ ਖਾ ਕੇ ਦੱਸਾਂਗਾ ਵੀ ਇਹਨਾਂ ਦਾ ਟੇਸਟ ਕਿਵੇਂ ਦਾ ਏ। ਚਾਪਾਂ ਲੈ ਕੇ ਜਦੋਂ ਮੈਂ ਸਾਈਡ ਤੇ ਪੁਲ ਤੇ ਆ ਗਿਆ ਨਾ, ਤੇ ਫਿਰ ਇੱਥੇ ਇਹਨਾਂ ਦਾ ਟੇਸਟ ਕੀਤਾ ਤੇ ਓਏ ਹੋਏ ਹੋਏ ਹੋਏ, ਇੰਨੀਆਂ ਸਵਾਦ, ਸੱਚੀ ਯਾਰੋ ਬਹੁਤ ਜ਼ਿਆਦਾ ਟੇਸਟੀ ਆ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਇੱਥੇ ਚਾਪਾਂ ਖਾਣ ਆਏ ਹੋ ਜਾਂ ਫਿਰ ਨਹੀਂ। ਤੇ ਜੇ ਤੁਸੀਂ ਇੱਥੇ ਖਾਣ ਆਉਣਾ ਚਾਹੁੰਦੇ ਹੋ ਨਾ, ਤੁਹਾਨੂੰ Kahnuwan Road Sathiali Pul ਤੇ ਆਉਣਾ ਪਵੇਗਾ। ਬਾਕੀ ਜਿਸ ਫਰੈਂਡ ਨਾਲ ਤੁਸੀਂ ਇੱਥੇ ਚਾਪਾਂ ਖਾਧੀਆਂ ਜਾਂ ਫਿਰ ਖਾਣਾ ਚਾਹੁੰਦੇ ਹੋ, ਉਸ ਨੂੰ ਇਹ ਵੀਡੀਓ ਸੈਂਡ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।